ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਅੱਜ ਆ ਸਤਾਈ ਤਰੀਕ ਤੇ ਤੇ ਦਿਨ ਬੁੱਧਵਾਰ ਤੇ ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ।
ਤੇ ਅੱਜ ਆਏ ਆ ਭਰਾ ਮੇਰਾ ਤਲਵੰਡੀ ਸਾਬੋ ਬੁੱਧਵਾਰ ਤਰੀਕ ਆ, ਦਿਨ ਬੁੱਧਵਾਰ, ਤਲਵੰਡੀ ਸਾਬੋ ਤੇ ਕਰਾਉਣਾ
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਤੇ ਬਹੁਤ ਹੀ ਘੈਂਟ ਘੈਂਟ ਟਰੈਕਟਰ ਲਿਆ ਬਾਈ ਸ਼ਰਮਾ ਤੇ ਸ਼ਰਮੇ ਨਾਲ ਗੱਲ ਕਰਾਉਣੇ ਆ। ਹੋਰ ਜੀ ਸ਼ਰਮਾ ਜੀ, ਕੀ ਹਾਲ
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਾਲ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ
ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ। ਉਹ ਠੀਕ ਠਾਕ ਹੋ?
ਹੂੰ
ਤੇ ਆਪਣਾ ਭਰਾ ਸੇਵ ਸਿੰਘ ਪਿੰਡ ਦਾਦੂ ਹਰਿਆਣੇ ਚ ਆ ਬਾਈ, ਦੇਸੂ ਜੋਧਾ ਹਨਾ, ਦੇਸੂ ਜੋਧਾ ਹਰਿਆਣੇ ਚ ਆ ਬਾਈ, ਆ ਕਾਲਿਆਂ ਕੋਲੇ ਤੇ ਆਪ
ਹੂੰ ਹੂੰ ਹਾਂ
ਡੱਬਲੀ
ਸਭ ਵਾਲੀ ਕੋਲੇ ਬਾਤ ਨਹੀਂ, ਵਿਚਾਲੇ ਜੇ ਹਨਾ।
ਉੱਤੇ ਡੱਬਲੀ ਕੋਲੇ ਹੀ ਪਹਿਲਾਂ
ਬਾਈ ਦਾ ਟਰੈਕਟਰ ਫਰਮਾਵਾਂਗੇ ਤੇ ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਤੋਂ ਬਾਅਦ ਵੀ ਆਪਾਂ ਧੱਕਾ ਕਰਕੇ ਬਾਈ ਨੂੰ ਥੋੜਾ ਬਹੁਤਾ। ਉਹ ਤੋਂ ਪਹਿਲਾਂ ਗਈ ਕ੍ਰਾਸ ਕਰ ਇੰਜਣ।
ਸਵਰਾਜ ਆ ਗਿਆ ਅੱਠ ਸੌ ਪਚਵੰਜਾ
ਅੱਠ ਸੌ ਪਚਵੰਜਾ ਘੈਂਟ ਰੇਟ ਆ ਭਰਾ ਮੇਰੇ, ਪੰਜਾਬ
ਜਮਾਂ ਬਿਲਕੁਲ
ਹੈਲੋ,
ਘੈਂਟ ਗੱਲਬਾਤ ਆ, ਪਾਵਰ ਸਟੀਅਰਿੰਗ ਆ,
ਜਮਾਂ ਸਿਰਾ ਪਿਆ ਗਾ ਤੇ ਟਾਇਰ
ਪੰਜ ਮਿੰਟਾਂ ਫੋਨ ਲਾਇਓ ਜੀ, ਮੈਂ ਵੀਡੀਓ ਬਣਾਈ।
ਘੈਂਟ ਗੱਲਬਾਤ ਆ ਜੀ, ਟਾਇਰ ਟੂਰ
ਟੂਰ ਵੀ ਜਮਾਂ ਅੱਸੀ ਨੱਬੇ ਦਾ।
ਬਾਈ ਜੀ ਕ੍ਰਾਸ ਕਰ ਇੰਜਣ ਆ ਬਾਈ, ਫੋਨ ਤੇ ਪੁੱਛਦੇ ਹੁੰਦੇ ਆ ਬਾਈ ਕ੍ਰਾਸ ਕਰ ਇੰਜਣ ਲੈਣਾ
ਹੂੰ
ਸਾਰਾ ਭਰਾ, ਘੈਂਟ ਗੱਲਬਾਤ ਆ, ਬਹੁਤ ਸੋਹਣਾ ਰੇਟ ਆ,
ਟਰੈਕਟਰ ਬਾਈ। ਇੱਕ ਮਾਡਲ ਹੀ ਚੌਦਾਂ ਸੋਲਾਂ ਸਤਾਰਾਂ ਵਰਗਾ ਟਰੈਕਟਰ ਪਿਆ, ਸਾਰਾ ਓਰੀਜਨਲ ਆ ਬਾਈ।
ਘੈਂਟ ਗੱਲਬਾਤ ਆ।
ਟਾਇਰਾਂ ਦੀ ਗੱਲ ਕਰੀਏ ਬਾਈ, ਪਚਾਸੀ ਨੱਬੇ ਪੈਸੇ ਟਾਇਰ ਆ, ਕੋਕਾ ਪੀਸ ਆ।
ਹਾਂਜੀ ਹਾਂਜੀ
ਇੱਥੇ ਮਾਰਦੇ ਇਹਦੇ ਬਾਈ ਕੈਮਰਾ ਕ੍ਰਾਸ ਕਰ ਲਿਖਿਆ ਹੁੰਦਾ ਇੱਥੇ,
ਹਾਂਜੀ ਹਾਂਜੀ ਦਿਖਾਤਾ ਜੀ, ਦਿਖਾਤਾ ਦਿਖਾਤਾ ਜੀ।
ਹੂੰ
ਚਾਰੇ ਪਾਸੋਂ ਟਰੈਕਟਰ ਦਿਖਾ ਦੇ ਵੀਰੇ। ਇਹ ਆ ਗਿਆ ਆਪਣਾ ਚੌਦਾਂ ਮਾਡਲ।
ਹਾਂਜੀ,
ਆ ਮੋਹਰਾਂ ਮੂਹਰਾਂ ਹੀ ਨਾਲ ਦੀਆਂ ਉੱਤੇ
ਜਮਾਂ ਸੀਲ ਆਈ, ਹਾਂ ਸੀਲਾਂ ਲੱਗੀਆਂ ਹੋਈਆਂ।
ਚੌਦਾਂ ਮਾਡਲ
ਹਾਂਜੀ।
ਚੌਦਾਂ ਮਾਡਲ ਆ ਗਿਆ ਬਾਈ।
ਬਾਈ ਕਹਿੰਦਾ ਨਾ ਮੋਹਰਾਂ ਮਾਰਾਂ ਦੀਆਂ ਹਜੇ ਨਾਲ ਹੀ ਫਿਰਦੀਆਂ ਨੇ, ਕਹਿੰਦਾ ਦੇਖਾ ਉਹ ਦੇਖਾ।
ਆ ਗੇਅਰ ਤੇ ਵੀਰੇ ਚਾਬੀ ਨੀ ਲੱਗੀ ਆ, ਮੋਹਰਾਂ ਕੰਪਨੀ ਦੀਆਂ ਉਵੇਂ ਜ਼ਿਕਰ ਨਾਲ ਆ, ਕਿਸੇ ਨਟ ਤੇ ਚਾਬੀ ਨਹੀਂ ਲੱਗੀ ਹਜੇ, ਕਿਤੇ ਵੀ ਰੰਗ ਰੁੰਗ ਵੱਜਿਆ ਇਹ ਦੇਣਦਾਰੀ ਆ।
ਠੀਕ ਆ ਜੀ। ਠੀਕ ਆ ਜੀ, ਠੀਕ ਆ। ਜਮਾਂ ਸੀਲਾਂ ਬੰਦ ਆ।
ਇੱਕ ਗੱਲ ਹੋਰ ਆ ਭਰਾਵੋ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਫਾਈਨੈਂਸ ਵੀ ਹੋ ਜੂ।
ਠੀਕ ਠੀਕ ਆ।
ਚਾਰ ਲੱਖ ਤੇ ਬਾਨਵੇਂ ਹਜ਼ਾਰ ਲਿਖੀ ਬੈਠਾ, ਬਾਹਲਾ ਹੀ ਲਿਖੀ ਬੈਠਾ ਯਾਰ।
ਘੱਟ ਕਰਦਾ ਐ ਤੇ
ਘੱਟ ਕਰ ਦਾਂਗੇ ਨਹੀਂ ਕਰਦੇ। ਕਿੰਨੇ ਪੈਸਿਆਂ ਦਾ ਬਾਈ
ਦੇ ਦੇ ਪਚੱਤਰ ਹਜ਼ਾਰ
ਕੱਲੇ ਦਾ?
ਚਾਰ ਪਚੱਤਰ ਦਾ ਕੋਈ ਨਹੀਂ ਕਰਦਾ ਇਮਾਨਦਾਰ ਕਰਕੇ
ਨਹੀਂ ਸਹੀ ਰੇਟ ਹੁਣੀ ਕਰ ਹੁਣੀ।
ਸੱਤਰ ਹਜ਼ਾਰ ਦਾ
ਯਾਰ ਸੱਠ ਹਜ਼ਾਰ ਦਾ ਬਾਈ ਤੋਂ ਟਰੈਕਟਰ ਲੈ ਲਾਂਗੇ ਯਾਰ, ਦਸ
ਸੱਠ ਹਜ਼ਾਰ ਦਾ।
ਪੰਜਾਬ ਨੂੰ
ਹਜ਼ਾਰ ਮੈਂ ਛੱਡ ਦੇਣਾ।
ਦਸ
ਪੰਜਾਬ ਨੰਬਰ
ਨੰਬਰ ਹਰਿਆਣਾ ਜੀ,
ਹਰਿਆਣਾ ਨੰਬਰ
ਪੰਜਾਬ ਨੰਬਰ ਹੈ,
ਐਨਓਸੀ ਲੈ
ਐਨਓਸੀ ਮਿਲੂ ਬਾਈ, ਕੋਈ
ਹਰਿਆਣਾ।
ਐਨ ਓ ਸੀ ਮਿਲੂ ਬਈ ਸਵਰਾਜ।
ਚੱਕਰ ਨਹੀਂ। ਜਿਹਦੀ ਟਰੈਕਟਰ ਦੀ ਐਨਓਸੀ ਨਿਕਲਦੀ ਆ, ਉਹ ਕੋਈ ਹਰਿਆਣਾ ਨਹੀਂ ਹੁੰਦਾ।
ਬਾਕੀ ਕਾਗਜ਼ਾਂ ਦੀ ਫੁੱਲ ਗਰੰਟੀ ਹੈ ਰੱਬ ਦੀ।
ਐਵੇਂ ਵੀਡੀਓ ਦੇ ਵਿੱਚ ਨਾ ਕਿਹਾ ਕਰੋ ਕਿ ਹਰਿਆਣਾ ਪੰਜਾਬ ਹਰਿਆਣਾ ਪੰਜਾਬ, ਐਵੇਂ ਵਹਿਮਾਂ 'ਚ ਨਾ ਪਾਇਆ ਕਰੋ ਲੋਕਾਂ ਨੂੰ ਵੀਰੇ।
ਹਾਂਜੀ ਹਾਂਜੀ
ਜਿਹੜੇ ਟਰੈਕਟਰ ਦੇ ਕਾਗਜ਼ ਪੱਤਰ ਸਹੀ ਆ, ਐਨਓਸੀ ਨਿਕਲਦੀ ਆ, ਉਹ ਤੇ ਕੁਛ ਵੀ ਨਹੀਂ ਲੱਗਦਾ। ਤਿੰਨ ਹਜ਼ਾਰ ਬੱਤੀ ਸੌ ਰੁਪਇਆ ਬੀਮਾ ਲੱਗਦਾ ਵੀਰੇ, ਪੈਂਹਠ ਸੌ ਰੁਪਇਆ ਨਾ ਕਰਾਉਣ ਤੇ ਤੇ ਪੰਜਾਬ ਨੰਬਰ ਲੱਗਣ ਤੇ ਪੈਸੇ ਲੱਗਣਗੇ ਬਾਈ। ਨੌ ਹਜ਼ਾਰ ਪਚਾਨਵੇਂ ਸੌ ਰੁਪਇਆ ਲੱਗਦਾ। ਐਵੇਂ ਗੁੰਮਰਾਹ ਨਾ ਕਰਿਆ ਕਰੋ ਬਾਈ ਜੀ,
ਠੀਕ ਹੈ ਜੀ।
ਹਾਂ ਰਵੀ
ਤੇ ਸਹੀ ਗੱਲ ਦੱਸਿਆ ਕਰੋ ਭਰਾਵਾਂ ਨੂੰ।
ਠੀਕ ਨਹੀਂ ਆ, ਪੰਜ ਸੱਤ ਮਿੰਟ ਰੁੱਕ ਕੇ ਲਾਉਣਾ
ਅੱਗੇ ਆ ਗਿਆ ਛੱਤੀ ਤੀਹ।
ਅੱਗੇ ਆ ਗਿਆ ਛੱਤੀ ਤੀਹ,
ਤੈਨੂੰ।
ਉਸ ਤੋਂ ਬਾਅਦ ਹਾਉਲੈਂਡ ਛੱਤੀ ਤੀਹ ਆ ਗਿਆ ਬਾਈ, ਕੋਕਾ ਪੀਸ ਹੈ ਵੀ ਟਰੈਕਟਰ, ਪੰਜਾਬ ਨੰਬਰ ਪੀ ਬੀ ਗਿਆਰਾਂ।
ਛੱਤੀ ਤੀਹ ਆ ਗਿਆ, ਜਮਾਂ ਜਮਾਂ ਛੱਤੀ ਤੀਹ ਆ ਗਿਆ।
ਠੀਕ ਆ, ਚਾਰੇ ਪਾਸੋਂ ਦਿਖਾ ਦੇ। ਟਾਇਰ ਪਿਛਲੇ ਹੈਗੇ ਨੱਬੇ ਪੈਸੇ।
ਹੂੰ ਹੂੰ
ਮੂਹਰਲੇ ਹੈਗੇ ਪਚੱਤਰ ਪੈਸੇ। ਪਾਵਰ ਸਟੀਅਰਿੰਗ ਆ, ਤਿੰਨ ਸਪੀਡ, ਪਚਵੰਜਾ ਐਚ ਪੀ ਟਰੈਕਟਰ ਜੀ।
ਠੀਕ
ਇਹ ਬੜੇ ਘੱਟ ਮਿਲਦੇ ਆ ਵੀਰੇ ਟਰੈਕਟਰ। ਪਾਵਰ ਸਟੀਅਰਿੰਗ ਆ, ਗੇਅਰ ਇੰਜਨ ਓਕੇ, ਸਾਰਾ ਓਰੀਜਨਲ। ਕਹਿੰਦੇ ਓਕਾ।
ਹਾਂਜੀ, ਨਾ ਨਾ ਜੀ,
ਕਿਤੋਂ ਰੰਗ ਪੇਂਟ ਨਹੀਂ ਹੋਇਆ,
ਠੀਕ ਹੈ ਜੀ।
ਠੀਕ ਹੈ। ਇਹ ਤੇ ਲੋਨ ਫਾਈਨੈਂਸ ਨਹੀਂ ਹੋਣਾ।
ਹਾਂਜੀ।
ਠੀਕ ਹੈ।
ਪੁਰਾਣਾ ਟਰੈਕਟਰ ਜ਼ਰੂਰ ਕੱਟਿਆ ਜਾਊ, ਜਿੰਨੇ ਕੁ ਦਾ ਹੋਊਗਾ ਓਨੇ ਕੁ ਦਾ ਕੱਟਾਂਗੇ।
ਹੂੰ
ਕਿਉਂ ਬਾਈ ਜੀ? ਜੇ ਐਂ ਲੱਗੇ ਬਾਈ ਘੱਟ ਕੱਟ ਲਿਆ, ਆਪਦਾ ਕਿਤੇ ਹੋਰ ਵੇਚ ਲਿਓ, ਇਹ ਵੀ ਰੱਖ ਲਿਓ, ਆਪਦਾ ਵੀ ਰੱਖ,
ਹਾਂ ਹਾਂ
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਚਾਰੇ ਪਾਸੋਂ ਦਿਖਾ ਦੇ ਬਾਈ।
ਗੇਅਰ ਇੰਜਨ ਓਕੇ ਜੀ।
ਜਮਾਂ
ਇੰਜਨ ਤਾਂ
ਬੰਦ ਹੀ ਪਿਆ,
ਇੰਜਨ ਤਾਂ ਸਹੀ ਹੈ ਅੰਦਰੋਂ
ਨਾਗ ਵਰਗਾ ਕਾਲਾ ਪਿਆ ਜਮਾਂ ਨਾ,
ਸੀਲ ਬੰਦ ਪਿਆ।
ਹੈ।
ਨਾਗ ਵਰਗਾ ਕਾਲਾ ਪਿਆ।
ਇੰਜਨ ਉਂਜਨ ਦਾ ਜੇ ਮਗਲੈਲ ਦਾ ਛਿੱਟਾ ਖਾ ਗਿਆ, ਦੁੱਗਣੇ ਪੈਸੇ ਦੇਵਾਂਗੇ।
ਇੰਜਨ ਦਾ ਕਾਲਾ।
ਲਓ ਜੀ, ਦੁੱਗਣੇ ਛੱਡ ਕਹਿੰਦਾ ਬਾਈ, ਘਰੇ ਛੱਡ ਦਿਓ, ਸਾਡਾ ਐਡਰੈਸ ਦੇ ਦਾਂਗੇ ਜੇ ਤੁਹਾਨੂੰ ਲੱਗੇ ਗੇਅਰ ਇੰਜਨ ਦੀ ਕਮੀ ਲੱਗੇ।
ਦੁੱਗਣੇ।
ਇਹ ਮਗਲੈਲ ਦਾ ਛਿੱਟਾ ਖਾ ਜੇ ਬਸ।
ਚਾਰ ਪੁਆਇੰਟ ਦਾ ਰੇਟ ਹੋਊ
ਹਾਂਜੀ।
ਹਾਂਜੀ, ਬਸ ਇਹ ਕੋਈ ਮਾਨਤਾ ਨਹੀਂ ਵਾਲਾ ਹੀ ਨਹੀਂ।
ਕਿੰਨੇ? ਐ ਲੁੱਚ ਬਣਾ ਜਾਣਾ ਕਰ ਸੇਵਕਾ ਯਾਰ, ਮੇਰੇ ਭਰਾ ਦੇਖੀ ਜਾਂਦੇ ਆ ਵੀਡੀਓ।
ਇਹ ਇਹ ਤਾਂ ਇਹ ਫੇ ਉਹ ਵੇਖੀ ਜਾਂਦੇ ਵੀਰੇ, ਗੱਲ ਤਾਂ ਸੁਣਦਾ। ਮੈਂ ਟਾਇਰ ਪਵਾ ਕੇ ਲਿਆਇਆ, ਮੈਂ ਤੂੰ ਆ ਰੇਟ ਵਧਾਏ
ਟਾਇਰ ਲਾ ਲਾ ਬਾਈ।
ਹੂੰ
ਹੁਣ ਤੂੰ ਆ ਕੇ ਲਿਆਇਆ, ਅੱਗੇ ਅਗਲੇ ਗੇੜੇ ਦੇ ਦਾ ਉਹ ਹੈ ਹੈ ਤੂੰ ਉਹਨੇ ਪੈਂਦੇ ਟਾਇਰ।
ਨਹੀਂ, ਲਾ ਲਾ ਟਾਇਰ, ਲਾ ਲਾ ਟਾਇਰ। ਕਿਉਂ ਪਵਾਈ ਤੂੰ? ਲੋੜ ਨੂੰ ਪਵਾਏ, ਲੋੜ ਨੂੰ ਪਵਾਏ ਤੂੰ। ਦੇਖ ਲਓ ਬਾਈ, ਕਹਿੰਦਾ ਮੈਂ ਟਾਇਰ ਪਵਾਏ ਆ, ਤੇ ਟਾਇਰਾਂ ਤੋਂ ਬਿਨਾਂ ਲਊ ਕੌਣ
ਹੂੰ ਹੂੰ
ਉਹ ਪਹਿਲਾਂ ਘੱਟ ਟਾਇਰਾਂ 'ਚ ਰੇਟ ਭਰਿਆ
ਹੂੰ
ਯਾਰ?
ਸੀ ਨਾ।
ਕੰਮ ਨਹੀਂ ਨਹੀਂ ਕਿੰਨੇ ਦਾ ਬਾਈ,
ਚੱਲ ਕੋਈ ਨਹੀਂ, ਕੋਈ ਨਹੀਂ ਹੈ,
ਹੂੰ
ਕਿੰਨੇ ਦਾ?
ਬਸ ਸੱਠ ਹਜ਼ਾਰ ਦਾ ਦੇ ਦਿਆਂਗੇ।
ਨਾ ਨਾ, ਜਾਇਜ਼ ਗੱਲ ਹੈ। ਨਹੀਂ ਨਹੀਂ ਸਹੀ।
ਸਹੀ ਹੈ ਸ਼ਰਮਾ, ਇਹ ਵੀ ਜਿਹੜੇ ਚ ਹੋਣ ਵਾਲਾ ਹੁੰਦਾ ਆਪਾਂ ਦੱਸ ਦਿੰਨੇ ਆ, ਰੇਟ ਨਹੀਂ ਹੋਣਾ ਵਾਲਾ।
ਹੁਣ ਐ ਐ ਕਹਿਣਾ ਤੂੰ ਕਿ ਸ਼ਰਮਾ ਬਹਿ ਤੇ ਕਰੂਆ, ਸ਼ਰਮੇ ਵਾਲੇ
ਉਹ ਮੈਨੂੰ ਪਤਾ ਤੂੰ
ਹੂੰ ਹੂੰ
ਆਪਾਂ ਉੱਪਰ ਰੱਖ ਲੈਣੇ ਆ, ਹਨਾ?
ਹੂੰ
ਉਹ ਫਿਰ ਬਹਿ।
ਕੁਛ ਕਹੀ ਜਾਵੇ ਬਾਈ ਯਾਰ, ਸੱਠ ਕਹੀ ਜਾਵੇ, ਕੁਛ ਕਹੀ ਜਾਵੇ। ਸਾਢੇ ਚਾਰ ਲੱਖ ਦਾ ਟਰੈਕਟਰ ਬਾਈ ਤੋਂ ਖੋਲਾਂਗੇ।
ਸਾਢੇ ਚਾਰ ਲੱਖ ਦਾ ਟਰੈਕਟਰ ਆ ਗਿਆ ਬਾਈ।
ਮੌਕੇ ਤੇ ਲੋਟ ਆ ਗਿਆ ਤਾਂ ਹੋਰ ਵੀ ਕਰ ਲਾਂਗੇ ਆਪਾਂ ਬਾਈ,
ਨਹੀਂ ਯਾਰ ਸ਼ਰਮਾ, ਫਿਰ ਹੱਥ ਥੋੜੇ ਮੋੜ
ਛੱਤੀ ਤੀਹ।
ਹੂੰ
ਐਡੀ ਕੋਈ ਗੱਲ।
ਅੱਗੇ ਆ ਗਿਆ ਬਈ।
ਲੈ ਬਾਈ, ਫਾਰਮ ਪੰਤਾਲੀ ਦੇ ਬਾਈ ਮੈਨੂੰ ਫੋਨ ਬਹੁਤ ਆਉਂਦੇ ਸੀ।
ਠੀਕ।
ਅੱਜ ਆਪਾਂ ਫਾਰਮ ਪੰਤਾਲੀ ਲਏ ਬਾਈ। ਕੋਕਾ ਵੀ ਸੀ ਯਾਰ, ਰੀਜਨਲ ਹੀ ਆ ਸਾਰਾ।
ਹੂੰ
ਤੇਰਾਂ ਮਾਡਲ ਆ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹੂੰ
ਟਾਇਰ ਟੱਪੇ ਤਾਂ ਬਾਈ ਸੇਵ ਕਰ ਚੰਗੇ ਭਾਈ ਫਿਰਦਾ ਚਾਰੇ, ਹਨਾ?
ਹੂੰ
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਆ।
ਡਬਲ ਕਲੱਚ ਜੀ, ਟੌਪ ਮਾਡਲ।
ਦੇਖ, ਦਾਣਿਆਂ ਵਾਲਾ ਰੰਗ ਆ ਬਾਈ, ਟੌਪ ਮਾਡਲ ਜਿਹੜਾ ਹੁਣ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤਿੰਨ ਲੱਖ ਤੇ ਚੁਰਾਨਵੇਂ ਹਜ਼ਾਰ ਲਿਖੀ ਬੈਠਾ।
ਹਾਂਜੀ ਹਾਂਜੀ,
ਠੀਕ
ਕਿੰਨੇ ਪੈਸਾ?
ਦੇ ਦਿਆਂਗੇ ਸੱਤਰ ਹਜ਼ਾਰ।
ਐ ਨਾ ਕਰਿਆ ਕਰ ਯਾਰ।
ਫਿਰ ਐ ਨਹੀਂ ਕਰਦਾ, ਵੱਧ ਵੇਚ ਲਈ।
ਦਸ ਮਿੰਟਾਂ ਨੂੰ ਫੋਨ ਲਾਇਓ ਬਾਈ।
ਤੇਰਾਂ ਮਾਡਲ ਹੈ ਭਰਾ ਮੇਰੇ।
ਤਿੰਨ ਲੱਖ ਕਿੰਨੇ ਦਾ ਕਿਹਾ ਸੀ?
ਸੱਤਰ ਹਜ਼ਾਰ ਦਾ
ਉਹ ਯਾਰ ਸੱਤਰ ਤਾਂ ਬਾਹਲਾ ਯਾਰ, ਕਿੱਥੋਂ ਲਿਆਵਾਂ ਪੈਸੇ ਯਾਰ?
ਕੋਈ ਨਹੀਂ, ਹਜ਼ਾਰ ਖੰਡ ਘੱਟ ਕਰ ਦੇ।
ਸੱਠ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ ਓਏ, ਸੱਠ ਹਜ਼ਾਰ ਦਾ ਲੈ ਜਿਓ।
ਠੀਕ। ਅੱਛਾ, ਲੈ ਬਾਈ
ਠੀਕ ਹੈ ਜੀ।
ਨੌ ਮੈਂ ਛੱਡਤਾ।
ਫਾਰਮ।
ਠੀਕ ਹੈ ਜੀ।
ਤੇ ਬਾਈ ਅੱਠ ਹਜ਼ਾਰ ਫਿਰ।
ਐ ਨਹੀਂ ਭੱਜਦਾ ਜੱਟ ਆਪਣਾ।
ਹੂੰ ਹੂੰ
ਕਿਉਂ ਬਾਈ ਜੱਟਾ?
ਸ਼ਰਮਾ ਯਾਰ, ਐਂ ਤਾਂ ਯਾਰੀ
ਮੌਕੇ ਤੇ ਹੋਰ ਵੀ ਮਾਨਤਾਨ ਕਰਾਂਗੇ ਬਾਈ ਓਏ।
ਅੱਛਾ, ਠੀਕ ਹੈ ਜੀ।
ਠੀਕ ਹੈ।
ਅੱਗੇ ਆ ਗਿਆ ਅਰਜਨ ਜੀ।
ਇਹ ਤਾਂ ਸੌਖੀ ਆ, ਕੀ ਲੈਣਾ ਮੇਰੇ ਗੱਲਾਂ 'ਚ ਨਾ ਜਿਓ।
ਹੂੰ
ਆਪਾਂ ਤਾਂ ਬਾਈ ਖਾਨੇ ਆ ਐਮਪੀ ਵਾਲਾ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਆ ਗਿਆ
ਅੱਗੇ ਆ ਗਿਆ ਜੀ ਅਰਜਨ
ਹਾਂ,
ਨੋਵੋ, ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ ਸ਼ੀਸ਼ੇ ਵਾਂਗੂ ਚਮਕਦਾ।
ਜਮਾ ਘੈਂਟ
ਜਮਾ ਨਵਾਂ ਟਰੈਕਟਰ ਆ ਜਸਪ੍ਰੀਤ, ਜਮਾ ਨਵਾਂ।
ਹਾਂ,
ਜਮਾ ਨਵਾਂ ਟਰੈਕਟਰ ਪਿਆ
ਉਹਨਾਂ ਚਾਰੇ ਪਾਸੇ ਉੱਤੇ ਗੇੜਾ ਦੇ ਕੇ ਲਿਆਓ ਬਾਈ ਮਣ ਕੇ ਦੋਨੇ ਕੈਮਰਿਆਂ ਨੂੰ।
ਆਹ ਦੇਖੋ ਜੀ,
ਤੇ ਮੈਂ ਚਲਾ ਕੇ ਵੀ ਦੇਖਿਆ ਅੱਜ ਬਾਈ ਟਰੈਕਟਰ, ਇਹ ਭੈਣ ਦੇ ਜੀ ਫੀਲਿੰਗ
ਜਮਾ
ਡਰਾਈਵਰ ਵਾਲੀ ਛਤਰੀ ਲੱਗੀ ਆ, ਘੈਂਟ ਗੱਲਬਾਤ ਆ ਭਰਾ ਮੇਰੇ,
ਬੜੀ ਘੈਂਟ ਆਉਂਦੀ ਹੈ।
ਜਮਾ।
ਹੈ ਫੀਲਿੰਗ ਐ ਆਉਂਦੀ ਆ ਜਿਵੇਂ ਯਾਰ ਬਾਹਰਲੇ ਟਰੈਕਟਰ ਤੇ ਬੈਠੇ।
ਐ ਜਿਵੇਂ ਤੋਤਾ
ਹੂੰ ਹੂੰ
ਨੋਵੋ ਆ ਥ੍ਰੀ ਸਪੀਡ ਹੈ ਨਾ
ਹਾਂ,
ਬਾਈ, ਨਵਾਂ ਟਰੈਕਟਰ ਆ ਬਿਲਕੁਲ। ਇੱਕ ਮਾਡਲ ਹੀ ਸਤਾਰਾਂ ਤੇ ਕੰਡੀਸ਼ਨ ਦਾ ਬਾਈ ਤੇਈ ਵਰਗੀ ਪਈ।
ਜਹਾਜ਼ ਵਾਂਗੂ ਖੜਾ। ਹਾਂ, ਸਾਰਾ ਪੂਰਾ।
ਪੁਰਾਣਾ ਟਰੈਕਟਰ ਵੀ ਕੱਟ ਦਾਂਗੇ, ਲੋਨ ਫੈਂਸ ਵੀ ਕਰਾ ਦਾਂਗੇ।
ਹਾਂਜੀ ਹਾਂਜੀ, ਜਹਾਜ਼ ਵਾਂਗੂ ਖੜਾ।
ਠੀਕ ਹੈ ਗੱਲ ਆ। ਮੈਨੂੰ ਬਸ ਆਹ ਡਰਾਉਂਦਾ ਰੇਟ ਇਹਦਾ ਯਾਰ,
ਹਾਂਜੀ,
ਹੂੰ
ਬਾਕੀ ਟਰੈਕਟਰ ਤਾਂ ਨਹੀਂ ਡਰਾਉਂਦਾ। ਡਰਾਈਵਰੀ ਛਤਰੀ ਛੁਤਰੀ ਚੰਗੀ ਲੱਗੀ ਹੈ ਹਨਾ।
ਰੇਟ
ਹਾਂ, ਚੰਗੀ ਲੱਗੀ
ਤੇ ਡੰਡਾ ਫੱਟੀ ਹੈਗੀ,
ਸਾਰਾ ਸਮਾਨ ਮਿਲੂ, ਕੋਈ Tractor
ਜਮਾ A to Z।
ਸਾਰਾ ਸਮਾਨ ਆ ਬਾਈ ਕਹਿੰਦਾ
ਲੈ ਲਓ, ਸਮਾਨ ਸਾਰੇ ਮਿਲੂਗਾ।
ਸਾਰਾ ਸਮਾਨ ਮਿਲੂਗਾ ਬਾਈ ਕਹਿੰਦਾ, ਕੋਈ ਮਰਜ਼ੀ ਲੈ।
A to Z। ਕਿੰਨੇ ਪੈਸਿਆਂ ਦਾ?
ਦੇਖ ਲੈ, ਤੈਨੂੰ ਮੈਂ ਦੱਸਿਆ ਤਾਂ ਤੂੰ ਹੋਰ ਘਟਾ ਦੇਣਾ, ਤੂੰ ਆਪਦੇ ਹਿਸਾਬ ਨਾਲ
ਨਹੀਂ ਕਢਾਉਂਦਾ, ਮੈਂ ਨਹੀਂ ਕਢਾਉਂਦਾ, ਗਾਲ ਪਾ ਦੇ।
ਹਾਂ
ਹੈ।
ਨਹੀਂ ਕਢਾਉਂਦਾ।
ਇਹ ਸਾਢੇ ਪੰਜ
ਸਾਢੇ ਪੰਜ ਹਜ਼ਾਰ, ਸਾਢੇ ਪੰਜ ਲੱਖ ਰੁਪਇਆ ਕਹਿੰਦਾ,
ਸਾਢੇ ਪੰਜ ਲੱਖ।
ਹੂੰ
ਪੰਜ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਲੈ ਲਾਂਗੇ।
ਠੀਕ ਹੈ ਜੀ।
ਕੱਢ ਦੇ ਨੀ ਇਹ ਕਹ ਜਾਨ ਦੇ ਦਾਂਗੇ ਭਰਾਵਾਂ ਪਿੱਛੇ ਪੈਸੇ। ਇੱਕ ਮੈਂ ਤੈਨੂੰ ਗੱਲ ਸੁਣਾਉਣਾ। ਲੈ ਬਾਈ, ਮੈਂ ਨਾਂ ਨਹੀਂ ਲੈਂਦਾ,
ਹੂੰ,
ਕੋਈ ਬੰਦੇ ਨੇ ਮੇਰੀ ਵੀਡੀਓ ਪਾ ਦਿੱਤੀ, ਮੈਂ ਪਾਈ ਵੀਡੀਓ, ਤੇ ਕੈਨੇਡਾ ਟਰੈਕਟਰ ਖੜਿਆ, ਉਹ ਫੋਰ ਸੇਲ ਕਰਨੀ ਸੀ ਆਪਾਂ। ਉਹਨੇ ਉਹ ਬੰਦੇ ਦਾ ਕੈਨੇਡਾ ਦਾ ਨੰਬਰ ਨਹੀਂ ਪਾਇਆ। ਮੈਂ ਵੀਰੇ ਅੱਜ ਪੰਦਰਵਾਂ ਦਿਨ ਆ ਉਹ ਗੱਲ ਨੂੰ, ਮੈਂ ਵੀਰੇ ਨੰਬਰ ਪਾ ਦੇ। ਪਿਛਲੇ ਬੁੱਧਵਾਰ ਕਿਹਾ ਮੈਂ ਨੰਬਰ ਪਾ ਦੇ, ਫੋਨ ਬਹੁਤ ਕੀਤੇ, ਨੰਬਰ ਪਾ ਦੇ। ਪਿਛਲੇ ਬੁੱਧਵਾਰ ਕਹਿੰਦਾ ਮੈਨੂੰ ਸੌ ਪੰਜਾਹ ਡਾਲਰ ਦਵਾ ਫੇਰ ਪਾਉਂਗਾ। ਉਹ ਪਤੰਦਰੋ ਮੇਰੇ ਯਾਰ ਦੋਸਤ ਜਿਹੜੇ ਬਾਹਰ ਬੈਠੇ ਆ, ਭਰਾ ਇੰਨਾ ਆਰ ਆਰ ਬੈਠੇ ਆ, ਤੇ ਪੈਸੇ ਪਤਾ ਕਿਵੇਂ ਬਣਦੇ ਉਹਨਾਂ ਨੂੰ? ਜਿਵੇਂ ਆਪਾਂ ਖਾਲ ਘਰ ਦੇ ਔਖੇ ਹੁੰਦੇ ਨਾ, ਉਹ ਵੀ ਬਾਈ ਸ਼ਿਫਟਾਂ ਲਾਉਂਦੇ ਔਖੇ ਹੁੰਦੇ ਆ। ਤੇ ਮੈਂ ਉਹ ਬੰਦੇ ਤੋਂ ਪੈਸੇ ਕਿਵੇਂ ਕਹਾਂ ਬਾਈ ਵੀਡੀਓ ਦੇ ਪੈਸੇ ਪਾ ਦੇ?
ਇਹ ਤਾਂ ਹੈ।
ਇਹ ਮਰੀਆਂ ਜ਼ਮੀਰਾਂ ਹੁੰਦੀਆਂ, ਫੁੱਦੂ ਕੰਮ, ਫੁੱਦੂ ਬੰਦੇ ਦੇ ਕੰਮ ਆ ਇਹ। ਠੀਕ ਹੈ ਗੱਲ। ਪੰਜ ਲੱਖ ਤੇ ਚਾਲੀ ਹਜ਼ਾਰ ਦਾ ਰੇਟ।
ਇਹਦਾ ਦੇ ਦਾਂਗੇ ਬਾਈ।
ਅੱਗੇ ਆ ਗਿਆ ਜੀ ਛੱਤੀ।
ਅਰਜਨ ਛੱਤੀ ਤੀਹ।
ਉਹ ਤੋਂ ਬਾਅਦ ਆਗਾ ਹੌਲ ਹੈਗਾ ਦੋ ਹਜ਼ਾਰ ਸੱਤ ਮਾਡਲ ਆ ਹਨਾ।
ਹੂੰ
ਇਹਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜੂ, ਲੋਨ ਫੈਂਸ ਹੁੰਦਾ ਨਹੀਂ। ਚੌਂਕੜਾ ਜਮਾ ਨਵਾਂ ਬਾਈ, ਬੀ ਕੇ ਟੀ ਦੇ ਸਿਰੇ ਦੇ ਟਾਇਰ ਤੇ ਫਿਰਦਾ ਬਾਈ ਮੁੰਡਾ।
ਬੀ ਕੇ ਟੀ ਦੇ ਟਾਇਰ ਤੇ ਜਮਾ ਘੈਂਟ ਹੀ ਪਿਆ। ਕਿਸੇ ਵੀ ਨੇ ਡੰਡਾ ਵੀ ਨਾਲ ਆ ਬਾਈ। ਤੇ
ਰੇਟ ਹੋ ਗਿਆ ਤਿੰਨ ਲੱਖ ਦੇ ਮੁੰਡਾ ਹਜ਼ਾਰ।
ਤਿੰਨ ਲੱਖ ਚੌਂਤੀ ਹਜ਼ਾਰ।
ਹਿਸਾਬ ਦੇ ਹਿਸਾਬ ਨਾਲ ਵੇਚ ਦੇ, ਕੋਈ ਗੱਲ ਨਹੀਂ ਯਾਰ।
ਤਾਂ ਵੀ ਦੱਸ ਦੱਸੀ ਬਾਈ,
ਮੈਂ ਇਹ 'ਚ ਤੈਨੂੰ ਛੂਟ ਆ, ਦੇ ਦੇ ਪੰਤਾਲੀ ਹਜ਼ਾਰ।
ਪੈਂਤੀ ਹਜ਼ਾਰ ਦਾ ਰੇਟ ਲੈ ਲਾਂਗੇ ਜੀ।
ਚੱਕ, ਤਿੰਨ ਲੱਖ ਪੈਂਤੀ ਹਜ਼ਾਰ ਦਾ ਲੈ ਲਾਂਗੇ ਬਾਈ।
ਠੀਕ ਹੈ ਜੀ। ਅੱਗੇ ਆ ਗਿਆ ਅੱਠ ਸੌ ਪਚਵੰਜਾ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ ਕ੍ਰਾਸ ਕਰ ਰਹੇ ਵੀ ਇੰਜਣ,
ਦਾਤਾ ਇਹਦੇ ਵਿੱਚੋਂ ਵੀ।
ਮੂਹਰੇ ਵਧੀਆ, ਮੂਹਰੇ ਟੈਂਕੀ ਲੱਗੀ ਆ,
ਛੇਤੀ ਬੋਲ, ਮੈਂ ਜਾਣਾ।
ਚਾਰੇ ਟਾਇਰ ਨਵੇਂ ਆ।
ਹੂੰ
ਮੂਹਰੇ ਵੀ ਟੈਂਕੀ ਲੱਗੀ ਆ।
ਇਹ ਤਾਂ ਮੈਂ ਸਪੀਕਿੰਗ ਬਾਅਦ ਚ ਕਰ ਦੂੰ, ਪਹਿਲਾਂ ਰੇਟ ਹੀ ਪੁੱਛ ਲੈਣ ਦੋ। ਚਾਰ ਅਠੱਤਰ ਰੇਟ ਲਿਖਿਆ, ਕਿੰਨੇ ਦਾ?
ਇਹ ਦੇ ਦਾਂਗੇ ਯਾਰ ਪਚਵੰਜਾ।
ਪਚਵੰਜਾ ਹਜ਼ਾਰ ਦਾ ਟਰੈਕਟਰ ਦੀ ਤੂੰ ਮਰਵਾ ਟਰਾਈ
ਹਾਂ ਹਾਂ
ਇੱਕ ਮੇਰੇ ਟਰੈਕਟਰ ਜਿੰਨਿਆਂ ਦੀ ਵੀਡੀਓ ਪਾਈ ਹੈ, ਕਿਸੇ ਟਰੈਕਟਰ ਦੇ ਟਾਇਰ 'ਚ ਕੱਟ ਹੋਵੇ ਜਾਂ ਦਾਗੀ ਹੋਵੇ, ਟਰੈਕਟਰ ਮੇਰਾ ਹੋਊ।
ਅਰਜਨ ਦੀ। ਹਾਂ
ਕਾਗਜ਼ਾਂ 'ਚ ਨੁਕਸਾਨ ਹੋ ਜਾਂਦਾ, ਖਰਚਾ ਹੀ ਮੇਰਾ ਹੋਊ।
ਬਾਈ ਕਹਿੰਦਾ ਜੀ, ਬਾਈ ਕਹਿੰਦਾ ਜੀ ਜਿੰਨੇ ਟਰੈਕਟਰ ਆਹ ਵੀਡੀਓ ਦੇ ਵਿੱਚ ਪਾਏ ਆ, ਟਾਇਰ ਦੇ ਕੱਟ ਹੋਵੇ ਉਹ ਵੀ ਅਸੀਂ ਕਹਿੰਦਾ ਬਾਈ ਟਾਇਰ ਬਦਲ ਕੇ ਦੇਵਾਂਗੇ, ਜ਼ਿੰਮੇਵਾਰੀ ਆ।
ਕਿਸੇ ਟਰੈਕਟਰ ਤੇ ਵੀ ਮੇਰਾ ਟਰੈਕਟਰ ਦਾਗੀ ਜਾਂ ਟਾਇਰ 'ਚ ਕੱਟ ਹੋਵੇ, ਮੇਰੀ ਦੇਣਦਾਰੀ ਹੋਊ।
ਜੇ ਤੁਹਾਨੂੰ ਕਾਗਜ਼ ਪੱਤਰਾਂ ਬੈਟਰੀ ਦੇ ਵਿੱਚ ਨੁਕਸ ਹੋਇਆ, ਬੈਟਰੀ ਵੀ ਬਦਲ ਕੇ ਦੇਵਾਂਗੇ।
ਘਰੇ ਜਾ ਕੇ ਸੈਲਫ ਨਾ ਚੱਕੇ, ਬੈਟਰੀ ਬਦਲ ਕੇ ਦੇ। ਘਰੇ ਗਏ ਨੂੰ ਐ ਨਹੀਂ ਵੀ ਪੈਸੇ ਲਾ ਕੇ ਗਿਆ ਵੀ
ਜੇ ਤੁਹਾਨੂੰ ਕਾਗਜ਼ ਕਾਗਜ਼ ਪੱਤਰਾਂ 'ਚ ਕੋਈ ਨੁਕਸ ਦਿਸੇ ਜਾਂ ਹੋਵੇ, ਕਹਿੰਦਾ ਬਾਈ ਵਾਪਸ ਟਰੈਕਟਰ ਖੜਾ ਜਾਓ, ਖਰਚਾ ਪਾਣੀ ਵੀ ਅਸੀਂ
ਦੇਵਾਂਗੇ।
ਦੇਵਾਂਗੇ।
ਵਿਦ ਖਰਚਾ ਪਾਣੀ ਦੇਵਾਂਗੇ, ਜਿੰਨਾ ਅਗਲੇ ਦਾ ਲੱਗੂਗਾ, ਤੇਲ ਪਾਣੀ ਦਾ ਖਰਚਾ ਲੱਗੂਗਾ ਉਹ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਐਦੂ ਵੱਡੀ ਜ਼ਿੰਮੇਵਾਰੀ ਨਹੀਂ ਹੈਗੀ।
ਠੀਕ ਹੈ ਜੀ।
ਕਿੰਨੇ ਦਾ ਕਿਹਾ ਸੀ?
ਇਹ ਨਹੀਂ ਵੀ ਆਪਣਾ ਟਰੈਕਟਰ ਘਰੇ ਜਾ ਕੇ ਸੈਲਫ ਨਾ ਚੱਕੂ, ਫੇਰ ਵੀ ਬੈਟਰੀ ਬਦਲ ਕੇ ਦੇ।
ਕਿੰਨੇ ਦਾ ਕਿਹਾ? ਸਾਢੇ ਚਾਰ ਕਿਹਾ ਸੀ ਬਾਈ ਤੂੰ?
ਹੈ ਪਚਵੰਜਾ ਇਹਦਾ ਪਚਵੰਜਾ ਦੇ।
ਸਾਢੇ
ਕਲੋਜ਼ ਕਰੇ ਇਹ ਵੀ
ਹਾਂਜੀ, ਕਲੋਸ ਕਰ
ਲਓ
ਚਾਰ ਲੱਖ ਤੇ ਚਾਲੀ ਕੁ ਹਜ਼ਾਰ ਦਾ ਰੇਟ ਲੈ ਲਾਂਗੇ ਬਾਈ ਤੋਂ।
ਇੰਜਣ ਹੈ ਜੀ।
ਚਾਰੇ ਪਾਸੇ ਦਿਖਾ ਦੇ ਗੇਅਰ
ਸਵਰਾਟ ਨਵੇਂ ਲੱਗੇ ਵੀਰੇ ਕੰਪਨੀ ਦੇ।
ਕ੍ਰੋਸ ਦਾ ਇੰਜਨ ਹੈ ਵੀ ਬਾਈ, ਸੱਤ ਅੱਠ ਹਜ਼ਾਰ ਬਾਈ।
ਸਾਰਾ ਜਮਾ ਠੇਕਾ ਪੀਸਾ ਸਾਰਾ A to Z ਆ ਇਹਦਾ, A to Z ਆ ਬਾਈ ਸਵਰਾਜ।
ਸ਼ਰਮਾ ਨੰਬਰ ਬੋਲ ਦੇ ਇੱਕ।
ਮੇਰਾ ਮੋਬਾਈਲ ਨੰਬਰ ਹੈਗਾ ਬਾਈ, ਜੇ ਤਾਂ ਕਾਲ ਕਰੋਗੇ ਮੈਨੂੰ, ਕਾਲ ਕਰੇਗਾ ਮੈਨੂੰ ਫਿਰ ਤਾਂ ਹੈਗਾ ਜੀ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹਾਂਜੀ ਹਾਂਜੀ,
ਜੇ WhatsApp ਕਾਲ ਕਰੋਗੇ ਜਾਂ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ ਜੀ,
ਪਿਛਲੇ ਅੱਖਰ ਪੰਜ ਉਹੀ ਆ, ਮੂਹਰਲੇ ਅੱਡੋ ਅੱਡ ਗਏ।
ਠੀਕ ਹੈ।
ਠੀਕ ਆ, ਬਾਕੀ ਸਕਰੀਨ ਤੇ ਵੀ ਚੱਲ ਰਿਹਾ ਬਾਈ ਨੰਬਰ ਮੇਰੇ।
ਹਾਂਜੀ ਹਾਂਜੀ।
ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਆਪਾਂ ਨੂੰ ਫੋਨ ਕਰ ਲਿਓ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ। ਪੁਰਾਣਾ ਟਰੈਕਟਰ ਉਹਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਇਆ। ਠੀਕ ਹੈ ਗੱਲ ਬਾਈ।
ਹੂੰ।
ਤੇ ਦੱਬ ਕੇ ਕਰ ਲਓ ਲਾਈਕ ਕਮੈਂਟ ਸ਼ੇਅਰ ਬਾਈ, ਦੋਨੇ ਪੇਜ ਕਰ ਲਓ ਆਪਣੇ ਫੋਲੋ,
ਭੁੱਲਰ ਤਲਵੰਡੀ ਸਾਬੋ ਸ਼ਰਮਾ ਟਰੈਕਟਰ।
ਭੁੱਲਰ ਤਲਵੰਡੀ ਸਾਬੋ ਵਾਲਾ ਤੇ ਸ਼ਰਮਾ ਟਰੈਕਟਰਸ ਫੇਸਬੁੱਕ ਤੇ, YouTube ਤੇ ਸ਼ਰਮਾ ਤਲਵੰਡੀ ਸਾਬੋ ਵਾਲਾ ਬਾਈ। ਰੱਜ ਕੇ ਪਿਆਰ ਦਿਓ ਤੇ ਦੱਬ ਕੇ ਲਾਈਕ ਕਮੈਂਟ ਕਰ ਸ਼ੇਅਰ ਕਰਿਓ ਬਾਈ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।